ਆ ਜਿਹੜੀ ਆਉਣ ਵਾਲੀ ਸਾਡੀ ਪਨੀਰੀ ਆ, ਇਹਨਾਂ ਨੂੰ ਜਿਹੜਾ ਆਪਣੇ ਗੁਰਸਿੱਖੀ ਜੀਵਨ ਦੇ ਵਿੱਚ ਜੋੜ ਕੇ ਆਪਣੇ ਸ਼ਾਨੇ ਮਤੇ ਇਤਿਹਾਸ ਨਾਲ ਤੋਂ ਇਹਨਾਂ ਨੂੰ ਜਾਣੂ ਕਰਵਾਈਏ ਔਰ ਗੁਰਸਿੱਖੀ ਨਾਲ ਜੋੜੀਏ। ਉਹਦੇ ਸਬੰਧ ਵਿੱਚ ਅੱਜ ਜਿਹੜੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ, ਸੱਚੇ ਪਾਤਸ਼ਾਹ ਜੀ ਦੇ ਤੇ ਮਾਤਾ ਗੁਜਰ ਕੌਰ ਜੀ ਦੇ ਲਸਾਨੀ ਸ਼ਹਾਦਤ ਨੂੰ ਸਮਰਪਿਤ, ਵੱਡੇ ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਜਿਹੜਾ ਉਹ ਇੱਥੇ ਦੁੱਧ ਦੇ ਲੰਗਰ ਲਾਏ ਆ।
ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੇ ਗਏ ਹੁਕਮਾਂ ਅਨੁਸਾਰ ਅੱਜ ਸਮੁੱਚੇ Shiromani Akali Dal ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਤੇ ਜੋ ਹੈ ਉਹ ਮੂਲ ਮੰਤਰ ਦੇ ਪਾਠ ਕੀਤੇ ਗਏ ਨੇ। ਔਰ ਇਸੇ ਦੇ ਚੱਲਦਿਆਂ ਹੀ ਜ਼ਿਲ੍ਹੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ Shiromani Akali Dal ਜ਼ਿਲ੍ਹਾ ਗੁਰਦਾਸਪੁਰ ਜਥੇ ਵੱਲੋਂ ਵੀ ਜੋ ਹੈ ਮੂਲ ਮੰਤਰ ਦੇ ਪਾਠ ਕਰਨ ਤੋਂ ਉਪਰੰਤ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਜੋ ਹੈ ਉਹ ਨੌਜਵਾਨਾਂ ਨੂੰ ਜੋ ਹੈ ਦਸਤਾਰਾਂ ਸਜਾਈਆਂ ਗਈਆਂ ਨੇ। ਸਿੱਖੀ ਸਰੂਪ ਦੇ ਵਿੱਚ ਜਿਹੜਾ ਹੈ ਉਹ ਲਿਆਉਣ ਦੀ ਜਿਹੜੀ ਹੈ ਉਹ ਕਵਾਇਦ ਚਲਾਈ ਗਈ ਹੈ ਔਰ ਸਾਰਾ ਪ੍ਰੋਗਰਾਮ ਜਿਹੜਾ ਹੈ ਉਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਜੋ ਹੈ ਉਹ ਇੱਥੇ ਰੱਖਿਆ ਗਿਆ। Shiromani Akali Dal ਦੇ ਨਵ ਨਿਯੁਕਤ ਪ੍ਰਧਾਨ ਜ਼ਿਲ੍ਹੇ ਗੁਰਦਾਸਪੁਰ ਦੇ ਰਮਨਦੀਪ ਸਿੰਘ ਸੰਧੂ ਵੀ ਇੱਥੇ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜੋ ਹੈ ਉਹ ਦਸਤਾਰਾਂ ਸਜਾਉਣ ਦਾ ਜਿਹੜਾ ਹੈ ਉਹ ਕੰਮ ਚੱਲ ਰਿਹਾ ਹੈ। ਉਹ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਅੱਜ ਦੇ ਦਿਨ ਜੋ ਹੈ ਜਿਨ੍ਹਾਂ ਨੇ ਸਿੱਖੀ ਸਰੂਪ ਦੇ ਵਿੱਚ ਆਉਣਾ ਸੀ, ਜਿਨ੍ਹਾਂ ਨੇ ਦਸਤਾਰਾਂ ਸਜਾਉਣੀਆਂ ਸੀ, ਉਹਨਾਂ ਨੂੰ ਜੋ ਹੈ ਉਹ ਦਸਤਾਰਾਂ ਸਜਾਈਆਂ ਜਾਂਦੀਆਂ ਨੇ। ਸਾਰੇ ਵੱਡੇ ਦਿਨ ਨੇ ਕਿਉਂਕਿ ਇਹ ਜਿਹੜਾ ਹਫ਼ਤਾ ਨਿਕਲਿਆ ਜਿਹੜਾ ਇਹ ਸ਼ਹੀਦੀ ਨੂੰ ਸਮਰਪਿਤ ਰਿਹਾ ਹੈ, ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਰਿਹਾ ਹੈ ਔਰ ਇਸੇ ਦੇ ਚੱਲਦਿਆਂ ਹੀ ਜੋ ਹੈ ਇਹ ਸਾਰੇ ਜਿਹੜੇ ਆ ਪ੍ਰੋਗਰਾਮ ਲਿਖੇ ਗਏ ਨੇ। ਰਮਨਦੀਪ ਸਿੰਘ ਸੰਧੂ ਇੱਥੇ ਮੌਜੂਦ ਨੇ। ਸੰਧੂ ਸਾਹਿਬ, ਅੱਜ ਇਹ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਹੈ, ਇੱਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੇ ਮੂਲ ਮੰਤਰ ਦੇ ਜਾਪ ਹੋਏ, ਜਿਹੜੀ ਇੱਕ ਇਹ ਵੱਖਰੀ ਦਸਤਾਰਾਂ ਸਜਾਉਣ ਦੀ ਜਿਹੜੀ ਹੈ ਕਵਾਇਦ ਚਲਾਈ ਗਈ ਹੈ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਸਾਹਿਬਜ਼ਾਦਿਆਂ ਦੀ ਸਾਡੀ ਸਿੱਖ ਕੌਮ ਦੀ ਆਨ ਬਾਨ ਤੇ ਸ਼ਾਨ ਨੂੰ ਉੱਚਾ ਚੁੱਕਣ ਵਾਸਤੇ ਬਹੁਤ ਵੱਡੀ ਲਸਾਨੀ ਜਿਹੜੀ ਸ਼ਹਾਦਤ ਅੱਜ ਦੇ ਦਿਨ ਹੋਈ ਆ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਜਿਹੜੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਜਿਹੜਾ ਜ਼ਿਲ੍ਹਾ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਮੈਂ ਸਮਝਣਾ ਕਿ ਗੁਰਸਿੱਖ ਪਰਿਵਾਰਾਂ ਦੇ ਵਿੱਚੋਂ ਹੋਣ ਦੇ ਨਾਤੇ ਸਾਡਾ ਇੱਕ ਨੈਤਿਕ ਫਰਜ਼ ਬਣਦਾ ਕਿ ਆਹ ਜਿਹੜੀ ਆਉਣ ਵਾਲੀ ਸਾਡੀ ਪਨੀਰੀ ਆ, ਇਹਨਾਂ ਨੂੰ ਜਿਹੜਾ ਆਪਣੇ ਗੁਰਸਿੱਖੀ ਜੀਵਨ ਦੇ ਵਿੱਚ ਜੋੜ ਕੇ ਆਪਣੇ ਸ਼ਾਨੇ ਮਤੇ ਇਤਿਹਾਸ ਨਾਲ ਤੋਂ ਇਹਨਾਂ ਨੂੰ ਜਾਣੂ ਕਰਵਾਈਏ ਔਰ ਗੁਰਸਿੱਖੀ ਨਾਲ ਜੋੜੀਏ। ਉਹਦੇ ਸਬੰਧ ਵਿੱਚ ਅੱਜ ਜਿਹੜੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ ਔਰ ਮੈਂ ਸਮਝਣਾ ਕਿ ਸੱਚੇ ਪਾਤਸ਼ਾਹ ਜੀ ਦੇ ਤੇ ਮਾਤਾ ਗੁਜਰ ਕੌਰ ਜੀ ਦੇ ਲਸਾਨੀ ਸ਼ਹਾਦਤ ਨੂੰ ਸਮਰਪਿਤ, ਵੱਡੇ ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਜਿਹੜਾ ਉਹ ਇੱਥੇ ਦੁੱਧ ਦੇ ਲੰਗਰ ਲਾਏ ਆ। ਜ਼ਿਲ੍ਹਾ ਅਕਾਲੀ ਜਥੇ ਦੇ ਬਹੁਤ ਸੀਨੀਅਰ ਜਿਹੜੇ ਆਗੂ ਸਾਹਿਬਾਨ ਇੱਥੇ ਆਏ ਆ। ਮੈਂ ਸਮਝਣਾ ਕਿ ਇਹ ਸਾਡਾ ਇੱਕ ਨੈਤਿਕ ਫਰਜ਼ ਬਣਦਾ, ਕਿਉਂਕਿ Shiromani Akali Dal ਜਿਹੜੀ ਆ ਉਹ ਸ਼ਹੀਦਾਂ ਦੀ ਜਥੇਬੰਦੀ, ਸ਼ਹੀਦਾਂ ਦੀ ਜਿਹੜੀਆਂ ਬਹੁਤ ਵੱਡੀਆਂ ਕੁਰਬਾਨੀਆਂ ਦੇ ਵਿੱਚੋਂ ਨਿਕਲੀ ਹੋਈ ਇੱਕ ਪਾਰਟੀ ਆ। ਸਾਡੇ ਪਾਰਟੀ ਦੇ ਪ੍ਰਧਾਨ ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਔਰ ਹੋਰ ਸੀਨੀਅਰ ਲੀਡਰਸ਼ਿਪ ਨੇ ਜਿੱਥੇ ਉੱਥੇ ਸਰਹੰਦ ਦੀ ਧਰਤੀ ਦੇ ਉੱਤੇ ਵੀ ਮੇਰੀ ਦਸਤਾਰ ਮੇਰੀ ਸ਼ਾਨ ਜਿਹੜਾ ਵਾ ਉਹ ਉੱਥੇ ਲੰਗਰ ਲਾ ਕੇ ਉੱਥੇ ਵੀ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਿਆ। ਸਰਬਜੀਤ ਸਿੰਘ ਝਿੰਜਰ ਜੀ ਨੇ, ਉਹਨਾਂ ਨੇ ਵੀ ਜੋੜਿਆ। ਮੈਂ ਸਮਝਦਾ ਕਿ ਸਾਡਾ ਵੀ ਨੈਤਿਕ ਫਰਜ਼ ਬਣਦਾ ਕਿ ਆਉਣ ਵਾਲੇ ਨੌਜਵਾਨਾਂ ਨੂੰ ਇਹ ਨਾਲ ਜੋੜੀਏ। ਔਰ ਸੱਚੇ ਪਾਤਸ਼ਾਹ ਜੀ ਦਾ ਮੈਂ ਇੱਕ ਸ਼ੁਕਰਾਨਾ ਵੀ ਕਰਨਾ ਕਿ ਇਹੋ ਜਿਹੇ ਦਿਹਾੜਿਆਂ ਦੇ ਵਿੱਚ ਜਿਹੜਾ ਸਾਨੂੰ ਇਹ ਯਤਨ ਕਰਦਾ ਉਹਨਾਂ ਨੇ ਮਾਣ ਬਖਸ਼ਿਆ।
ਇਹ ਜਿਹੜੇ ਕਵਾਇਦ ਜਿਹੜੀ ਚੱਲ ਰਹੀ ਹੈ, ਜਿਹੜੀ ਸਿੱਖਾਂ ਦੇ ਸਿੱਖੀ ਨਾਲ ਜੁੜਨ ਵਾਸਤੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ, ਇਹ ਫਰਜ਼ ਰਿਹਾ ਹੈ। ਗੁਰਦੁਆਰੇ ਜਿਹੜੇ ਨੇ ਉਹ ਵੀ ਜਿਹੜੇ ਆਜ਼ਾਦ ਕਰਾਏ ਸਨ ਉਦੋਂ, ਉਸ ਟਾਈਮ ਦੇ ਉੱਤੇ ਵੀ ਐਸਜੀਪੀਸੀ ਵੀ ਫਾਰਮ ਚਾਹੀਏ, ਕਿ ਇਹ ਅੱਗੇ ਵੀ ਜਿਹੜੀਆਂ ਆਉਣ ਵਾਲੇ ਸਮੇਂ 'ਚ ਵੀ ਚੱਲਦੀ ਰਹੇ?
ਮੈਂ ਸਮਝਦਾ ਕਿ ਜਿਹੜੀ 103 ਸਾਲ ਪਹਿਲੋਂ ਪਾਰਟੀ ਹੋਂਦ ਵਿੱਚ ਆਈ, ਬਹੁਤ ਵੱਡੀਆਂ ਕੁਰਬਾਨੀਆਂ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹਦੇ ਨਾਲ ਦਾ ਕੋਈ ਇਤਿਹਾਸ ਨਹੀਂ ਕਿਸੇ ਪਾਰਟੀ ਕੋਲ। ਔਰ ਸਭ ਤੋਂ ਪੁਰਾਣੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਉਹਨੇ ਪਹਿਲੋਂ ਵੀ ਇਹ ਕੰਮ ਜਿਹੜੇ ਆ ਗੁਰਸਿੱਖੀ ਨਾਲ ਜੋੜਨ ਵਾਸਤੇ, ਹੁਣ ਜਿੱਥੇ ਅਸੀਂ ਬੰਦੀ ਸਿੰਘਾਂ ਦੀ ਲੜਾਈ ਲੜ ਰਹੇ ਆ, ਉੱਥੇ ਅਸੀਂ ਜਿਹੜੇ ਆਪਣੀ ਨਵੀਂ ਪਨੀਰੀ ਆ ਉਹਨੂੰ ਗੁਰਸਿੱਖੀ ਨਾਲ ਜੋੜ ਰਹੇ ਆ ਔਰ ਪੰਥ ਦੀ ਆਨ ਬਾਨ ਸ਼ਾਨ ਨੂੰ ਤਗੜਾ ਹੋਣ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਨੂੰ ਅੱਜ ਪ੍ਰਵਾਨ ਕਰਦੇ ਹੋਏ ਜਿੱਥੇ ਮੂਲ ਮੰਤਰ ਦੇ ਜਾਪ ਕੀਤੇ ਆ, ਗੁਰ ਮੰਤਰ ਦੇ ਜਾਪ ਕੀਤੇ ਆ, ਮੈਂ ਸਮਝਣਾ ਕਿ ਅਸੀਂ ਹਮੇਸ਼ਾ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੀ ਇਹ ਪਾਰਟੀ ਆ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਪੰਥ ਦੇ ਜਿਹੜੇ ਕਾਰਜ ਆ ਉਹ ਕਰਦੀ ਰਹੇਗੀ।
ਬਿਲਕੁਲ, ਇਹ ਤੁਸੀਂ ਸੁਣਿਆ, ਇਹ ਸਨ ਰਮਨਦੀਪ ਸਿੰਘ ਸੰਧੂ ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਗੁਰਦਾਸਪੁਰ ਦੇ, ਜਿਨ੍ਹਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਜੋ ਵੀ ਅੱਗੇ ਵੀ ਹੁਕਮ ਜਿਹੜੇ ਆਉਂਦੇ ਰਹਿਣਗੇ, ਉਸੇ ਦੀ ਪਾਲਣਾ ਜਿਹੜੀ ਆ ਇਨ ਬਿਨ ਕੀਤੀ ਜਾਵੇਗੀ। ਔਰ ਇਸੇ ਦੇ ਚੱਲਦੇ ਹੀ ਅੱਜ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਜੋ ਹੈ ਅੱਜ ਇਹ ਪ੍ਰੋਗਰਾਮ ਖਾਸ ਤੌਰ ਤੇ ਉਲੀਕ ਕੇ ਇਸ ਦਿਨ ਦੇ ਉੱਤੇ ਸਾਹਿਬਜ਼ਾਦੇ ਦੀ ਸ਼ਹਾਦਤ ਦੇ ਉੱਤੇ ਜਿਹੜਾ ਇਹ ਨੌਜਵਾਨ ਬੱਚਿਆਂ ਨੂੰ ਜੋ ਹੈ ਸਿੱਖੀ ਸਰੂਪ ਦੇ ਵਿੱਚ ਲਿਆਉਣ ਵਾਸਤੇ ਉਹਨਾਂ ਨੂੰ ਦਸਤਾਰਾਂ ਜਿਹੜੀਆਂ ਨੇ ਉਹ ਸਜਾਈਆਂ ਗਈਆਂ ਨੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.